ਅਸੀਂ ਕੱਲ ਵੀ ਪਿਛਲੇ ਦਿਨਾਂ ਦੀਆਂ ਮੀਟਿੰਗਾਂ ਸਾਰੇ ਹਲਕੇ 'ਚ ਛੋਟੀਆਂ-ਛੋਟੀਆਂ ਕਰ ਰਹੇ ਆ ਕਿ ਸਾਡੇ ਕੋਲ ਸਹੀ ਇਨਫੋਰਮੇਸ਼ਨ ਕਿੰਨਾ ਪਿੰਡਾਂ ਦੇ ਵਿੱਚ ਫਸਲ ਤਬਾਹ ਹੋਈ ਆ ਕਿੰਨਾਂ ਦੇ ਪਿੰਡਾਂ ਦੇ ਵਿੱਚ ਘਰਾਂ ਦਾ ਨੁਕਸਾਨ ਹੋਇਆ ਕਿੱਥੇ-ਕਿੱਥੇ ਕੋਈ ਮਾਲ ਡੰਗਰ ਦਾ ਨੁਕਸਾਨ ਹੋਇਆ ਇਹ ਸਾਰੀਆਂ ਚੀਜ਼ਾਂ ਦਾ ਹੀ ਅਸੀਂ ਜਾਣਕਾਰੀ ਲੈਣ ਵਾਸਤੇ ਆਪਣੇ ਸੱਜਣਾ ਮਿੱਤਰਾਂ ਨੂੰ ਸਾਰਿਆਂ ਨੂੰ ਤਕਰੀਫ ਦਿੱਤੀ ਆ ਵੀ ਆਪਣੇ ਘਰਾਂ ਦਾ 2-4 ਦਿਨ 10 ਦਿਨ ਕੰਮ ਬੰਦ ਕਰੋ ਤੇ ਪਿੰਡਾਂ ਵਿੱਚ ਜਾ ਕੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣੋ ਤੇ ਸਹੀ ਪੋਜੀਸ਼ਨ ਸਾਡੇ ਤੱਕ ਆਏ ਤਾਂ ਕਿ ਅਸੀਂ ਜਿਹੜੇ ਕੋਈ ਬੰਦੇ ਸੇਵਾ ਕਰਨ ਵਾਲੇ ਆ ਜਾਂ ਸੇਵਾ ਕਰਨਾ ਚਾਹੁੰਦੇ ਆ ਤੇ ਜਿਹੜੇ ਰਹਿ ਗਏ ਕਿਉਂਕਿ ਬਹੁਤ ਸਾਰੇ ਪਲੇਅਰ ਇਸ ਕੰਮ ਦੇ ਵਿੱਚ ਬੜੀਆਂ ਬੜੀਆਂ ਵੱਡੀਆਂ ਪਾਰਟੀਆਂ ਵਿੱਚ ਆਈਆਂ ਸਾਡੀ ਤੇ ਨਵੀਂ ਪਾਰਟੀ ਆ ਸੁਧਾਰਨਾ ਸਾਡੇ ਸੱਜਣ ਮਿੱਤਰ ਨੇ ਅਸੀਂ ਤੇ ਕਿਸੇ ਸੱਜਣ ਮਿੱਤਰ ਨੂੰ ਰਿਕਵੈਸਟ ਕਰਨੀ ਆ ਵੀ ਭਾਈ ਸਾਡੀ ਮਦਦ ਕਰ ਤੋ ਉਹ ਅਸੀਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਪੇ ਜਦੋਂ ਰਾਖੜਾ ਬਣਦਾ ਫਸਲ ਮੜੀ ਚੰਗੀ ਜਿਹੜੀ ਪੈਲੀਆ ਜੋ ਪਰਾਲੀ ਤਾਂ ਕੱਢਣੀ ਪਣੀ ਆ ਜੇ ਫਸਲ ਵਿਝਣੀ ਆ ਤੇ ਜਦੋਂ ਸੁੱਕਦੇ ਆ ਖੇਤ ਤੇ ਜਿਹਦੇ ਕੋਲ ਟਰੈਕਟਰ ਨਹੀਂਗਾ ਰੇਤ ਕੱਢਣ ਵਾਸਤੇ ਉਹਨੂੰ ਟਰੈਕਟਰ ਵੀ ਅਸੀਂ 2-4 ਟਰੈਕਟਰ ਇੱਥੇ ਖਿਲਾਰ ਦੇਵਾਂਗੇ ਉਹਨਾਂ 'ਚ ਤੇਲ ਵੀ ਪਾਵਾਂਗੇ ਲੋਰਵੰਦਰ ਨੂੰ ਬੇਨਤੀ ਕਰਾਂਗੇ ਵੀ ਪਾਈ ਆਪਣਾ ਕੰਮ ਕਰਕੇ ਟਰੈਕਟਰ ਇੱਥੇ ਕਿ ਹੋਰ ਵਾਸਤੇ ਛੱਡ ਦਿਓ ਜਿੱਥੇ ਕਿ ਜਿਹਨੂੰ ਤੇਲ ਚਾਹੀਦਾ ਹੋਊਗਾ ਉਹਦੇ ਕੋਲ ਸਾਧਨ ਆਪਣੇ ਹੈਗੇ ਆ ਲੋੜਵੰਦਾ ਉਹਨੂੰ ਤੇਲ ਵੀ ਦਿਆਂਗੇ ਆਪਣੀਆਂ ਪੈਰੀਆਂ ਸਾਫ਼ ਕਰਕੇ ਆਪਣੀ ਫਸਲ ਬੀਜਣ ਵਾਸਤੇ ਜਿੱਥੇ ਕਿਤੇ ਮਾਲ ਡੰਗਰ ਦਾ ਨੁਕਸਾਨ ਹੋਇਆ ਉਹ ਵੀ ਜਿਹੜੇ ਕਈ ਮਰਤਲਨ ਦੇ ਮਾਰੇ ਆ ਵਿਚਾਰੇ ਉਹਨਾਂ ਦੀ ਵੀ ਜ਼ਰੂਰ ਜਿੰਨੀ ਵੀ ਅਸੀਂ ਕਰ ਸਕਦੇ ਮਦਦ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਜਿੰਨਾ ਘਰਾਂ ਦੇ ਵਿੱਚ ਤਰੇੜਾਂ ਆਈਆਂ ਨੇ ਜਿੰਨਾ ਘਰਾਂ ਦੇ ਵਿੱਚ ਟੀਨ ਪਾ ਕੇ ਸਰ ਸਕਦਾ ਟੀਨ ਦਿਆਂਗੇ ਜੇ ਇਹ ਕਹਿਣਗੇ ਵੀ ਸਾਨੂੰ ਸਰੀਆ ਚਾਹੀਦਾ ਸਿਮਿੰਟ ਚਾਹੀਦਾ ਉਹ ਵੀ ਰਿਪੇਅਰ ਵਾਸਤੇ ਜਿਹੜੇ ਘਰ ਜਿਹੜੇ ਉਹ ਵੀ ਰਿਪੇਅਰ ਕਰਾਵਾਂਗੇ ਉਹਦੇ ਵਾਸਤੇ ਸਾਰੇ ਜਿੰਨੇ ਸੱਜਣ ਮਿੱਤਰ ਆ ਤੁਸੀਂ ਅਜਾਏ ਹੋ ਤੁਹਾਡਾ ਧੰਨਵਾਦ ਵੀ ਕਰਦਾ ਤੁਸੀਂ ਆਪਣਾ ਕੰਮ ਛੱਡ ਕੇ ਆਏ ਹੋ ਤੇ ਨਾਲੇ ਵੀ ਬੇਨਤੀ ਆ ਵੀ ਆਪਾਂ ਖੜਾਂ ਦੇ ਵਿੱਚ ਲੋਕਾਂ ਦਾ ਨੁਕਸਾਨ ਵੀ ਬੜਾ ਹੋਇਆ ਤੇ ਜੇ ਤੁਹਾਡੇ ਘਰ-ਬਾਰ ਬਚੇ ਆ ਤਾਂ ਤੁਸੀਂ ਹੁਣ ਜਿਹੜੇ 5-7 ਦਿਨ ਇਸ ਕੰਮ ਦੀ ਜਰੂਰ ਲਾਓ ਤਾਂ ਕਿ ਲੋੜਵੰਦ ਬੰਦੇ ਦੀ ਮਦਦ ਹੋਊਗੀ ਤਾਂ ਤੁਹਾਨੂੰ ਵੀ ਯਾਦ ਰੱਖੂਗਾ ਵੀ ਔਖੇ ਵੇਲੇ ਫਰਾਂ ਨੇ ਮੇਰੀ ਮਦਦ ਕੀਤੀ ਸੀ ਆ ਸਾਡਾ ਬੱਚਾ ਬੈਠਾ ਹਸਦਾ ਪ੍ਰੀਤਮ ਸਿੰਘ ਦਾ ਇਹਨਾਂ ਨੂੰ ਉਹਨਾਂ ਦਿਨਾਂ ਦੇ ਵਿੱਚ ਸੱਪ ਲੜ ਗਿਆ ਸੀ ਤੇ ਕੋਈ ਹੋਰ ਸਾਧਨ ਨਹੀਂ ਸੀਗਾ ਜਾਣਦਾ ਵੀ ਪਾਣੀ ਇਹਨਾਂ ਨਾਲ ਇਹਨਾਂ ਦਾ ਆਪਣਾ ਟਰੈਕਟਰ ਵੀ ਨਹੀਂ ਸੀ ਨਿਕਲ ਸਕਦਾ ਤੇ ਉਸ ਵੇਲੇ ਬੀਐਸਐਫ ਵਾਲਿਆਂ ਨੇ ਕੋਈ ਇੱਥੇ ਬੱਚੀ ਆ ਕੋਈ ਚੰਗੀ ਕਮਾਂਡੈਂਡ ਆ ਕਿ ਪਤਾ ਡਿਪਟੀ ਕਮਾਂਡੈਂਡ ਉਹ ਬਿੜੀ ਲੈ ਕੇ ਉੱਥੇ ਪਹੁੰਚੀ ਤੇ ਇਹਨਾਂ ਦਾ ਇਲਾਜ ਕਰਾਇਆ ਇਹ ਬਚ ਕੇ ਅਸੀਂ ਬੀਐਸਐਫ ਵਾਲਿਆਂ ਦਾ ਵੀ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਉਸ ਵੇਲੇ ਚੰਗੇ ਕੰਮ ਕੀਤੇ ਜਿਨ੍ਹਾਂ ਨੇ ਚੰਗਾ ਕੰਮ ਕੀਤਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਬਾਕੀ ਬਾਹਰੋਂ ਬਹੁਤ ਜਨਤਾ ਸਾਜੋ ਸਮਾਨ ਲੈ ਕੇ ਆਈ ਆ ਪਰ ਸਾਜੋ ਸਮਾਨ ਖਾਣ ਪੀਣ ਦੇ ਦੀ ਕੋਈ ਕਮੀ ਨਹੀਂ ਰਹੀ ਗਈ ਮਾਲ ਡੰਗਰ ਵਾਸਤੇ ਵਾਲ ਡੰਗਰ ਦੇ ਪੱਠੇ ਦਿੱਥੇ ਵਾਸਤੇ ਘਰਾਂ ਦੀ ਰਿਪੇਅਰ ਵਾਸਤੇ ਤੇਲ ਵਾਸਤੇ ਇਹ ਲੋੜ ਹੁਣ ਸ਼ੁਰੂ ਹੋਣੀ ਆ ਉਹਦੇ ਵਾਸਤੇ ਮੈਂ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਭਰਾ ਆਪਣਾ ਕੰਮ ਆਪਣਾ ਨੁਕਸਾਨ ਕਰਕੇ ਜ ਆਪਣਾ ਟਾਈਮ ਕੱਢ ਕੇ ਜ ਤੁਸੀਂ ਲੋਕਾਂ ਦੀ ਸੇਵਾ ਕਰ ਸਕਦੇ ਹੋ ਜੇ ਤੁਸੀਂ ਘਰ ਚ ਬੈਠੇ ਰਹੋ ਤਾਂ ਫਿਰ ਲੋਕਾਂ ਦੀ ਸੇਵਾ ਨਹੀਂ ਹੁੰਦੀ ਮੈਨੂੰ ਜਿੱਥੇ ਕਹੋਗੇ ਮੈਂ ਦਿਨ ਰਾਤ ਤੁਹਾਡੇ ਨਾਲ ਜਿੱਥੇ ਕਹੋਗੇ ਆਣ ਕੇ ਬੈਜਾਂ ਕਰਾਂਗਾ ਤੁਹਾਡੇ ਮਦਦ ਮੁਰਤ ਰਫਰੇਗਾ ਪਰ ਇਹ ਮੈਨੂੰ ਹਫਤੇ ਦੇ ਵਿੱਚ ਵਿੱਚ ਇਹ ਰਿਪੋਰਟ ਜਿਹੜੀ ਆ ਉਹ ਸਾਨੂੰ ਪਹਚਾਓ ਤਾਂ ਕਿ ਅਸੀਂ ਜਿਹਨਾਂ ਬੰਦਿਆਂ ਨੇ ਮਦਦ ਕਰਿਆ ਉਹਨਾਂ ਦੱਸ ਸਕੀਏ ਵੀ ਸਾਨੂੰ ਐਨੇ ਕ ਸਮਾਨ ਦੀ ਲੋੜਾ ਸਮਾਨ ਲੈ ਕੇ ਦੇਵਾਂਗੇ ਅਸੀਂ ਅਸੀਂ ਕਿਸੇ ਬੰਦੇ ਨੂੰ ਕੈਸ਼ ਨਹੀਂ ਸਰ 8 ਦੀ ਕੀ ਬਜਟ ਪ੍ਰੋਵੀਜ਼ਨ ਜਿੱਦਾਂ ਵਿਰੋਧੀ ਪਾਰਟੀ ਨੇ ਉਡਾਈ ਜਾਂਦਾ ਕਿ ਕਾਲੀ ਦਲ ਸ਼੍ਰੋਮਣੀ ਕਮੇਟੀ ਦੇ ਪੈਸੇ ਨੇ ਵਰਤਨ ਤੇ ਆ ਰਿਹਾ। ਕੋਈ ਸ਼੍ਰੋਮਣੀ ਕਮੇਟੀ ਤਾਂ ਹੈ ਹੀ ਆ ਜੀ ਇੱਕ ਸ਼੍ਰੋਮਣੀ ਕਮੇਟੀ ਨੂੰ ਤਾਂ ਕਾਲ ਦਲ ਨੂੰ ਤੁਸੀਂ ਦੋ ਨਹੀਂ ਕਰ ਸਕਦੇ। ਜਦੋਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ ਕਾਲ ਦਲ ਦੇ ਪ੍ਰਧਾਨ ਦੇ ਜੇਬ ਚੋਂ ਨਿਕਲਦਾ ਲਫਾਫੇ ਚੋਂ ਨਿਕਲਦਾ। ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਿਤਰਾ ਉਹਨੂੰ ਨਾ ਕਰ ਸਕਦਾ ਵਾ ਮੈਂ ਆਪਾਂ ਜੋ ਵਰਤੀ ਕਰੀਏ। ਕਿਉਂਕਿ ਐਸੀ ਆਪ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਿਹਾ ਮੈਂ ਕੋਈ ਬਹੁਤਾ ਤੋਂ ਗਾ ਨਹੀਂ ਕਹਿਣਾ ਚਾਹੁੰਦਾ। ਸ਼੍ਰੋਮਣੀ ਕਮੇਟੀ ਦਾ ਅਕਾਲੀ ਦਾ ਲੇਖੀ ਆ। ਜੋ ਉਹ ਕਾਲ ਦਲ ਦੇ ਆਪਣੇ ਅਕਾਲੀ ਦਲ ਨੇ ਜੋ ਕਹਿਣਾ ਹੈ ਸ਼੍ਰੋਮਣੀ ਕਮੇਟੀ ਨੇ ਕਰਨਾ ਸ਼੍ਰੋਮਣੀ ਕਮੇਟੀ ਦਾ ਪੈਸਾ ਜਿਹੜਾ ਵਰਤਿਆ ਅਕਾਲੀ ਦਲ ਦੇ ਪ੍ਰਧਾਨ ਰਾਹੀਂ ਜੋ ਹੈਗਾ ਪਾਇਓ ਇੱਕ ਧੜੇ ਦਾ ਪ੍ਰਧਾਨ ਉਹਦੇ ਨਾਲ ਹੀ ਵਰਤਿਆ ਜਾਣਾ ਬਾਕੀ ਸਾਰੇ ਸਬੂਤ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਨੇ ਜਿਹੜੇ ਵਿੱਚ ਐਗਜ਼ੈਕਟਿਵ ਦੇ ਮੈਂਬਰ ਉਹਨਾਂ ਸਾਰੇ ਦੱਸਿਆ ਗਰੇਜ ਕਰਨਾ ਚਾਹੀਦਾ ਗੁਰੂ ਘਰ ਦਾ ਪੈਸਾ ਜਿਹੜਾ ਉਹ ਕਿਸੇ ਐਜੂਕੇਸ਼ਨ ਤੇ ਲਾਓ ਜਿਹੜਾ ਕੰਮਾਂ ਤੇ ਲੱਗਣ ਵਾਲਾ ਜਿਹੜੇ ਲੋੜਵੰਦ ਬੰਦੇ ਆ ਉਹ ਸ਼੍ਰੋਮਣੀ ਕਮੇਟੀ ਆਪ ਲਾਏ ਤਾਂ ਉਹ ਪਾਲ ਟੈਕਸ ਸੁਭਾਸ਼ ਵਾਸਤੇ ਗੁਰੂ ਘਰ ਦਾ ਪੈਸਾ ਨਹੀਂ ਵਰਤਿਆ ਜਾਣਾ ਚਾਹੀਦਾ ਇਹ ਅਸੀਂ ਸ਼ੁਰੂ ਤੋਂ ਕਿਉਂਕਿ ਸਾਨੂੰ ਤਾਂ ਵੱਡਿਆਂ ਦੀ ਸਿੱਖਿਆ ਇਹ ਸੀ ਵੀ ਗੁਰੂ ਘਰ ਤੇ ਪ੍ਰਸ਼ਾਦਾ ਸੰਗਠਨ ਤੋਂ ਪਹਿਲਾਂ ਵੀ ਉਥੇ ਪਹਿਲਾਂ ਮੱਥਾ ਟੇਕੋ ਤੇ ਫਿਰ ਪ੍ਰਸ਼ਾਦਾ ਛਕੋ ਕਿਉਂਕਿ ਉਹ ਚੜਾਵੇ ਦੇ ਨਾਲ ਲੰਗਰ ਚੱਲਦਾ ਸੰਗਤ ਦੇ ਚੜਾਵੇ ਨਾਲ ਹੀ ਸਾਰੇ ਕੰਮ ਹੁੰਦੇ ਆ ਸਾਰੇ ਇੰਸਟੀਚਿਊਸ਼ਨ ਚੱਲਦੇ ਆ ਸਾਨੂੰ ਤਰਖਾਵਾ ਮਿਲਦੀਆਂ ਨੇ ਤੇ ਉਹ ਬੜਾ ਦਸਾਂ ਨੋਹਾਂ ਦਿੱਕਤ ਦਾ ਸਾਜੋ ਸਮਾਨ ਹੁੰਦਾ ਉਹ ਲੁੱਟਵਾ ਲਟਾਉਣਾ ਨਹੀਂ ਚਾਹੀਦਾ ਉਹ ਤਾਂ ਸਗੋਂ ਫਾਇਦੇ ਦੀ بجائے ਨੁਕਸਾਨ ਹੁੰਦਾ ਜੇ ਗੁਰੂ ਘਰ ਦਾ ਪੈਸਾ ਕੋਈ ਆਪਣੇ ਪਰਸਨ ਵਾਸਤੇ ਵਰਤੇ। ਮੋਹਰ ਸਿੰਘ ਜੀ ਕੀ ਕਾਲੀਤਾ ਉਹ ਨੇਤ ਪ੍ਰਚਾਰ ਪ੍ਰੋਪਗੈਂਡਾ ਦੇ ਲਈ। ਜੀ। ਮੋਹਰ ਸਿੰਘ ਜੀ ਕਾਲੀਤਾ ਉਹ ਤੇ ਮੁਰਦਿਆਂ ਲੋਕ ਪ੍ਰੋਪਗੈਂਡਾ ਕਿੰਨੀ ਜਰੂਰਤਾਂ ਕਰਾਂ। ਉਹ ਕੋ ਕੋ ਕਰ ਜਰ ਕੋ ਪ੍ਰੋਪਗੈਂਡਾ ਕਰਨਾ ਉਹਨਾਂ ਕੋ ਸਾਧਨ ਨੇ, ਉਹਨਾਂ ਕੋ ਟੀਵੀ ਚੈਨਲ ਨੇ, ਉਹਨਾਂ ਕੋ ਪੈਸੇ ਨੇ, ਪੁਰਾਣੇ ਬੰਦੇ ਜਿਨ੍ਹਾਂ ਨੇ 20 23 ਸਾਲ ਉਹਨਾਂ ਦੇ ਨਾਲ ਵਜੀਰੀਆਂ ਹੰਡਈਆਂ ਨੇ ਸਾਰੇ ਉਹ ਨੇ। ਨਵੀਂ ਪਾਰਟੀ ਦੇ ਵਿੱਚ ਸਾਰੇ ਮਾਤੜ ਲੋਕ ਨੇ। ਤੋ ਇੱਕ ਜਦੋਂ ਕੋਈ ਨਵਾਂ ਬੰਦਾ ਤੁਰਦਾ ਹੁੰਦਾ ਤਾਂ ਉਹਦੇ ਉਲਟ ਤਾਂ ਬਹੁਤ ਕੁਝ ਕਹਿਣ ਨੂੰ ਇਹਨਾਂ ਨਾਲ ਹੁੰਦਾ ਪਰ ਸਾਨੂੰ ਪਤਾ ਵੀ ਲੋਕਾਂ ਦੇ ਵਿੱਚ ਅ ਕਿੰਨੀ ਸਾਡੀ ਐਕਸੈਪਟੇਬਿਲਟੀ ਆ ਲੋਕਾਂ 'ਚ ਕਿੰਨਾ ਸਾਨੂੰ ਰਿਸਪਾਂਸ ਮਿਲ ਰਿਹਾ ਲੋਕ ਹਰ ਬੰਦੇ ਬਾਰੇ ਜਾਣਦੇ ਆ ਇਹ ਪਹਿਲਾ ਮੌਕਾ ਆ ਵੀ ਕਾਲੀਦਲ ਦਾ ਪ੍ਰਧਾਨ ਜਿਹੜਾ ਅੰਗਿਆਨੇ ਹਰਪ੍ਰੀਤ ਸਿੰਘ ਹੋਰੀ ਜਿਹੜੇ ਜਥੇਦਾਰ ਜੀ ਰਹੇ ਨੇ ਉਹਨਾਂ ਨੇ ਕਹਿਤਾ ਵੀ ਨਾ ਤਾਂ ਮੈਂ ਪੰਚਾਇਤੀ ਇਲੈਕਸ਼ਨ ਲੜਨੀ ਆ ਤੇ ਨਾ ਮੈਂ ਪਾਰਲੀਮੈਂਟ ਦੀ ਇਲੈਕਸ਼ਨ ਲੜਨੀ ਆ ਇਹ ਮਕੇ ਇਤਿਹਾਸ ਦੇ ਵਿੱਚ ਪਹਿਲਾ ਪ੍ਰਧਾਨ ਆਇਆ ਜਿੰਨੇ ਕਹਿੰਦਾ ਮੈਂ ਕੋਈ ਇਲੈਕਸ਼ਨ ਨਹੀਂ ਲੜੀ ਜਿਹੜਾ ਇਸ ਤਰ੍ਹਾਂ ਦਾ ਬੰਦਾ ਤਿਆਗੀ ਹੁੰਦਾ ਵਾ ਉਹਨੂੰ ਲੋਕ ਪਸੰਦ ਵੀ ਕਰਦੇ ਆ ਤਾਂ ਉਹੀ ਭਲਾ ਕਰ ਸਕਦਾ ਕੌਮ ਦਾ ਤੇ ਪੰਜਾਬ ਦਾ ਇੱਥੇ ਉਹਨਾਂ ਸਾਰਿਆਂ ਨੂੰ ਨਾਲ ਲੈਣਾ ਹਰ ਬੰਦੇ ਦਾ ਦੁੱਖ ਸੁੱਖ ਦੇ ਵਿੱਚ ਵੇਖਿਆ ਤੁਸੀਂ ਹਰ ਤਰ੍ਹਾਂ ਦਾ ਬੰਦਾ ਮਤਦਾਨ ਵਾਸਤੇ ਆਇਆ ਹਰ ਬਰਾਦਰੀ ਹਰ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਮਤਦਾਨ ਵਾਸਤੇ ਪਹੁੰਚਿਆ ਕਿਉਂਕਿ ਪੰਜਾਬੀ ਜਿਹੜੇ ਆ ਇਹ ਦੁਨੀਆ ਵਿੱਚ ਇਸ ਗੱਲ ਤੇ ਮਸ਼ਹੂਰ ਆ ਕਿਸੇ ਤੇ ਵੀ ਵਿਰਤਾ ਬਣਦੀ ਆ ਪੰਜਾਬੀ ਉੱਥੇ ਪਹੁੰਚਦਾ ਤੇ ਅੱਜ ਪੰਜਾਬੀਆਂ ਦੇ ਵਿੱਚ ਤਾਂ ਬੜੀਆਂ ਸਾਰਾ ਪਾਈਚਾਰਾ ਇੱਥੇ ਆਇਆ ਹਰ ਬਰਾਦਰੀ ਇੱਥੇ ਆਈ ਹੈ ਅਸੀਂ ਸਭ ਨੂੰ ਨਾਲ ਲੈ ਕੇ ਚੱਲਣਾ ਹਰ ਇੱਕ ਦਾ ਸਤਿਕਾਰ ਕਰਨਾ ਔਰ ਸਾਡਾ ਇੱਕੋ ਹੀ ਆ ਵੀ ਕ腐ਸ਼ਨ ਫਰੀ ਜਿਹੜਾ ਆਉਣ ਵਾਲਾ ਸਮਾਂ ਵਾ ਉਹ ਕ腐ਸ਼ਨ ਫਰੀ ਹੋਏ ਸਭ ਤੋਂ ਵੱਡੀ ਲਾਨਤ ਵੀ ਕ腐ਸ਼ਨ ਹੈ ਤੇ ਸਭ ਤੋਂ ਵੱਡੀ ਡਿਵੈਲਪਮੈਂਟ ਦੇ ਵਿੱਚ ਰੁਕਾਵਟ ਵੀ ਇਹ ਹੀ ਆ ਤੇ ਸਭ ਤੋਂ ਵੱਡਾ ਦੇਸ਼ ਨੂੰ ਖਤਰਾ ਵੀ ਕ腐ਸ਼ਨ ਤੋਂ ਹੀ ਹੈ ਮੈਂ ਸਮਝਦਾ ਕਿ ਸਾਨੂੰ ਗਵਾਂਢੀ ਮੌਲਕਾ ਕੋਈ ਨਾ ਖਤਰਾ ਨਹੀਂਗਾ ਉਹਦੇ ਵਾਸਤੇ ਸਾਡੀਆਂ ਫੌਜਾਂ ਜਿਹੜੀਆਂ ਉਹ ਬੜੀਆਂ ਮਜ਼ਬੂਤ ਨੇ ਸਕਸ਼ਮ ਨੇ ਸਾਡੇ ਦੇਸ਼ ਦਾ ਨੁਕਸਾਨ ਜਿਹੜਾ ਕਰਪਤ ਲੋਕ ਕਰ ਰਹੇ ਆ ਚਾਹੇ ਉਹ ਪੋਲਿਟਿਸ਼ੀਅਨ ਨੇ ਚਾਹੇ ਉਹ ਬੀਰੋਕ੍ਰੇਟਸ ਨੇ ਤੇ ਇਸ ਕਰਕੇ ਅਸੀਂ ਚਾਹੁੰਦੇ ਆ ਵੀ ਜੇ ਬੰਦਾ ਆਪ ਠੀਕ ਹੋਏ ਤੇ ਦੂਜੇ ਨੂੰ ਕਹਿ ਸਕਦਾ ਜੇ ਬੰਦਾ ਆਪ ਚਾਦਰ ਵਿਛਾਈ ਹੋਏ ਤਾਂ ਕਿਸੇ ਨੂੰ ਇਮਾਨਦਾਰੀ ਦਾ ਉਪਦੇਸ਼ ਨਹੀਂ ਦੇ ਸਕਦਾ ਤੇ ਸਾਡਾ ਪ੍ਰਧਾਨ ਵੀ ਵਧੀਆ ਬੰਦਾ ਵਾ ਤਾਂ ਅਸੀਂ ਵੀ ਜਿੰਨੇ ਜੋਗੇ ਸਾਡਾ ਸਾਰਾ ਕੈਰੀਅਰ ਲੋਕਾਂ ਦੇ ਸਾਹਮਣੇ ਆ ਦਨਦਰ ਇਹਨਾਂ ਲੋਕਾਂ ਦੀ ਸੇਵਾ ਕਰਾਂਗੇ ਦੁਨੀਆਂ ਚ ਕੋਹ ਹੋਰੀ ਹੋਣਾ ਨਾਲ ਕੱਖ ਨਹੀਂ ਜਾਣਾ ਉਹ ਬਹੁਤ ਧੰਨਵਾਦ